ਇਹ ਦੱਸਣ ਦੀ ਲੋੜ ਹੀ ਨਹੀਂ ਬਾਈ, ਇਹਦਾ ਕੋਈ ਵੀ ਬੰਦਾ ਜੇ ਇੱਕ ਪੈਸੇ ਦਾ ਵੀ ਫਲਟ ਕੱਢ ਤੇ ਟਰੈਕਟਰ ਮੁਫਤ ਦੇ ਕੇ ਤੋਰਾਂਗੇ ਇਹ ਆਪਾਂ। ਅੱਠ ਸੌ ਦੇ ਕੁਛ ਘੰਟੇ ਚੱਲਿਆ ਹੋਵੇ, ਇੱਕ ਮਿੰਟ ਵੀ ਪਿੱਛੇ ਮੁੜਿਆ ਹੋਵੇ, ਗਰੰਟੀ ਆਪਣੀ। ਇਹ ਦੋ ਹਜ਼ਾਰ ਵੀਹ ਮਾਡਲ ਆ ਗਿਆ ਬਾਈ।
ਠੀਕ ਹੈ ਜੀ।
ਇਹਦਾ ਕੁਛ ਲਾਉਣ ਦੀ ਲੋੜ ਨਹੀਂ, ਸਾਰਾ ਕੁਝ ਹੀ ਲੱਗਿਆ ਹੋਇਆ ਇਹਦੇ ਤਾਂ।
ਸਾਰਾ ਕੁਝ ਹੀ ਲੱਗਿਆ ਹੋਇਆ।
ਲੱਗਿਆ ਹੋਇਆ, ਬਥੇਰਾ ਕੁਛ ਹੀ ਲੱਗਿਆ ਹੋਇਆ ਬਾਈ।
ਠੀਕ ਹੈ ਜੀ।
ਮੂਰੇ ਚਾਲੀ ਚਾਲੀ ਕਿਲੋ ਵਾਲੇ ਦਾ ਚਾਰ ਪਲੇਟਾਂ ਨੇ ਆਹ ਬਾਈ।
ਵੇਟ।
ਇਹ ਨੌ ਸੌ ਘੰਟੇ ਚੱਲਿਆ ਹੋਇਆ ਇਹ ਵੀ ਬਾਈ, ਇਹ ਵੀ ਜਮਾਨਾ ਨਵਾਂ, ਇਹ ਚਾਰ ਸੌ ਘੰਟੇ ਚੱਲਿਆ ਹੋਇਆ ਬਾਈ ਕੁੱਲੀ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ ਪਿੰਡ ਹੰਡਿਆਏ ਦੇ ਵਿੱਚ, ਆਪਣੇ ਨਾਲ ਬਾਈ ਜੁੜਿਆ ਸਤਨਾਮ। ਸਤਿ ਸ੍ਰੀ ਅਕਾਲ ਬਾਈ ਸਤਨਾਮ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਨੇ?
ਠੀਕ ਹੈ ਬਾਈ, ਚੜ੍ਹਦੀ ਕਲਾ, ਜਮਾ ਓਕੇ ਰਿਪੋਰਟ ਹੈ।
ਮੈਂ ਜਮਾ ਚੜ੍ਹਦੀ ਕਲਾ ਬਾਈ, ਓਕੇ ਰਿਪੋਰਟ। ਹਾਂ ਹਾਂ
ਤੇ ਅੱਜ ਮੈਨੂੰ ਲੱਗਦਾ ਵੱਡੇ ਹੀ ਰੱਖ ਰੱਖੇ ਨੇ ਹਨਾ ਸਾਰੇ ਫੋਰ ਬਾਈ ਫੋਰ।
ਹਾਂ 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 ਬਾਈ, ਵੱਡੇ ਟਰੈਕਟਰਾਂ ਦਾ ਕੰਮ ਆ ਗਿਆ ਮੂਹਰੇ, ਮੱਕੀ ਮਾਕੀ ਦਾ ਕੰਮ ਆ ਗਿਆ ਬਈ, ਇੱਕ ਚਿੱਕੜ 'ਚ ਲੋਕਾਂ ਨੇ ਟਰੈਕਟਰ ਚਲਾਉਣੇ ਨੇ, ਉਹਨਾਂ ਨਾ ਖਾਤਰ ਲਿਆਏ ਫੋਰ ਬਾਈ ਫੋਰ ਹੀ ਨੇ ਸਾਰੇ।
ਹਾਂ, ਫੋਰ ਬਾਈ ਫੋਰ ਲਿਆਤੇ।
ਹਾਂ, ਯਾਨੀ ਜੋ ਅੜੇ ਕੰਮ ਕੱਢਣਗੇ ਸਾਰੇ।
ਠੀਕ ਹੈ, ਅਸਲ ਮੱਕੀ ਮੱਕੀ ਵਾਲੇ ਵਾਸਤੇ ਲਿਆਏ ਹੋ।
ਹਾਂ ਹਾਂ, ਅੜੇ ਕੰਮ ਕੱਢਣਗੇ ਸਾਰੇ ਇਹ।
ਠੀਕ ਹੈ, ਠੀਕ ਹੈ।
ਹਾਂ ਬਾਈ, ਲੋਕੇਸ਼ਨ ਆਪਣੀ ਹੈਗੀ ਹੰਡਿਆਇਆ ਬਈ ਸਟੈਂਡ ਚੌਂਕ ਨੀਅਰ ਆਪਣਾ ਨੈਸ਼ਨਲ ਹੋਟਲ ਆ ਬਾਈ।
ਤੇ ਲੋਕੇਸ਼ਨ ਬੋਲਦੇ ਸਤਨਾਮ ਪਹਿਲਾਂ। ਠੀਕ ਹੈ, ਤੇ ਇੱਥੇ ਹੁੰਦੇ ਆ।
ਹਾਂਜੀ ਹਾਂ ਬਈ, ਇੱਥੇ ਹੁੰਨੇ ਆ ਸੋਮਵਾਰ ਵਾਲੇ ਦਿਨ ਬਰਨਾਲੇ ਮੰਡੀ ਲੱਗਦੀ ਆ, ਬਾਕੀ ਸੱਤ ਦੇ ਸੱਤ ਦਿਨ ਇੱਥੇ ਹੁੰਨੇ ਆ ਆਪਾਂ।
ਠੀਕ ਹੈ, ਸੱਤ ਦੇ ਸੱਤ ਦਿਨ ਇੱਥੇ ਹੁੰਦੇ ਹੋ।
ਇੱਥੇ ਹੁੰਨੇ ਆ। ਹਾਂ,
ਤੇ ਹੁਣ ਆਪਾਂ ਛਪੰਜਾ ਵੀਹ ਫੋਰ ਵੀਲ ਤੋਂ ਸਟਾਰਟ ਕਰਦੇ ਆ, ਇਹਦੇ ਬਾਰੇ ਦੱਸੀ ਕਿਰਾ,
ਇਹ ਦੱਸਣ ਦੀ ਲੋੜ ਹੀ ਨਹੀਂ ਬਾਈ, ਇਹਦਾ ਕੋਈ ਵੀ ਬੰਦਾ ਜੇ ਇੱਕ ਪੈਸੇ ਦਾ ਵੀ ਫਲਟ ਕੱਢ ਤੇ ਟਰੈਕਟਰ ਮੁਫਤ ਦੇ ਕੇ ਤੋਰਾਂਗੇ ਇਹ ਆਪਾਂ।
ਐਡੀ ਗੱਲਬਾਤ ਹੈ।
ਹਾਂ, ਇਹ ਤਾਂ ਐਡੀ ਗੱਲਬਾਤ ਆ। ਇੱਕ ਮਿੰਟ ਵੀ ਕੋਈ ਇਹਦਾ ਮੀਟਰ ਬੈਕ ਹੋਵੇ ਟਰੈਕਟਰ ਮੁਫਤ ਦੇਵਾਂਗੇ, ਟਾਇਰਾਂ ਨੂੰ ਚਾਬੀ ਲੱਗੇ ਤਾਂ ਵੀ ਟਰੈਕਟਰ ਮੁਫਤ ਦੇਵਾਂਗੇ, ਨਾਲ ਦੇ ਟਾਇਰ ਟਰੈਕਟਰ ਦੇ ਪਚਾਨਵੇਂ ਪੈਸੇ।
ਠੀਕ ਹੈ, ਹਾਂ ਠੀਕ, ਠੀਕ ਹੈ। ਪਚਾਨਵੇਂ ਪੈਸੇ,
ਹਾਂ, ਅੱਠ ਸੌ ਦੇ ਕੁਛ ਘੰਟੇ ਚੱਲਿਆ ਹੋਵੇ, ਇੱਕ ਮਿੰਟ ਵੀ ਪਿੱਛੇ ਮੁੜਿਆ ਹੋਵੇ, ਗਰੰਟੀ ਆਪਣੀ। ਮੈਂ ਇੱਕ ਮਿੰਟ ਵੀ ਆ ਸੀਟ ਤੇ ਕਵਰ ਦਿਖਾ ਕੇ ਬਈ, ਏਜੰਸੀ ਵਾਲੇ ਨੇ ਆ ਉਵੇਂ ਸਾਰੀਆਂ ਪਰਚੀਆਂ ਪਈਆਂ ਨੇ ਆ ਸਾਰੀ, ਆ ਦੇਖਾ ਸਾਰੇ ਓਰੀਜਨਲ ਲਿਫਾਫੇ ਨੇ।
ਇੱਕ ਮਿੰਟ ਵੀ। ਸੀਟ ਤੇ ਕਵਰ ਦੇਖ ਸਕਦੇ ਹੋ ਬਾਈ ਤੁਸੀਂ, ਏਜੰਸੀ ਵਾਲੇ ਕਵਰ ਨੇ, ਉਵੇਂ ਪਰਚੀਆਂ ਪਈਆਂ ਨੇ ਚਿੱਟਾਂ ਚੁੱਟਾਂ।
ਆ ਨਹੀਂ ਚੜੇ ਹੁੰਦੇ ਨੇ ਸਾਰਿਆਂ ਤੇ, ਇਹ ਤੇਈ ਮਾਲ ਤੇ ਵੀ ਚੜੇ ਹੁੰਦੇ ਆ, ਨਾਲ ਦੇ ਲਿਫਾਫੇ ਨੇ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਥ੍ਰੀ ਸਪੀਡ ਚ ਆ ਬਾਈ, ਬਾਈ ਮਾਡਲ ਆ, ਬਾਈ ਦੇ ਲਾਸਟ ਦਾ ਹੀ ਆ ਇਹ।
ਥ੍ਰੀ ਸਪੀਡ ਚ ਹੈ ਇਹ, ਥ੍ਰੀ ਸਪੀਡ ਚ ਹੈ, ਬਾਈ ਦੇ ਲਾਸਟ ਦਾ ਹੈ।
ਸਹੀ ਆ। ਹਾਂ ਬਾਈ, ਇੰਜਨ ਗੇਅਰ ਦਾ ਜਮਾ ਓਕੇ, ਪੈਸੇ ਤਾਂ ਬਾਈ ਰਮਾ ਵੀ ਨਹੀਂ ਹੋਇਆ।
ਤੇ ਇੰਜਨ ਗੇਅਰ ਦਾ ਮਾੜਾ ਮੋਟਾ ਦੇਖਿਆ ਤੁਸੀਂ? ਰਵੇਂ ਵੀ ਨਹੀਂ ਹੋਇਆ, ਅੱਠ ਸੌ ਘੰਟੇ ਚੱਲਿਆ।
ਹਾਂ ਹਾਂ, ਆਈ ਨਿਕਲ ਦਿਖਾਵਾਂ ਵੀ ਨਿਕਲ ਪਿਆ, ਜਰ ਪਈ ਪਈ ਹੁੰਦੇ ਆ ਨਟਾਂ ਨੂੰ ਨਹੀਂ।
ਠੀਕ ਹੈ ਜੀ।
ਹਾਂਜੀ
ਉਵੇਂ ਇੱਕ ਭਾਈ ਨਟ ਨੁਟ ਉਵੇਂ ਜਿੱਕਰ ਪਏ ਨੇ, ਦੇਖ ਸਕਦੇ ਹੋ ਤੁਸੀਂ। ਸਾਰਾ ਟਰੈਕਟਰ ਸੀਲਡ ਹੈ, ਇੰਜਨ ਗੇਅਰ ਦਾ ਵੀ ਓਕੇ, ਅੰਦਰ ਵੀ ਚਿੱਟਾਂ ਚੁਟਾਈਆਂ ਲੱਗੀਆਂ ਪਈਆਂ ਨੇ।
ਹਾਂਜੀ, ਆ ਉਮੀ ਪਈਆਂ ਮਰਾਣਾ ਦੇ ਬਾਈ, ਆ ਸਾਰੀਆਂ ਲੈ ਜਾਂਦੇ ਜੇ ਕੱਦੂ ਕੱਦੂ ਜਬਾੜੇ ਕਾਚ ਨਹੀਂ ਚੱਲਿਆ।
ਹਾਂ ਦੇਖ, ਹਾਂ ਜੀ ਹਾਂ। ਤੇ ਟਰੈਕਟਰ ਦੇਖ ਸਕਦੇ ਹੋ, ਤੇ ਡਬਲ ਡਿਸਟ੍ਰੀਬਿਊਟਰ ਚ ਹੈ ਤੇ ਅਲੱਗ ਤੋਂ ਜੈਕ ਵਾਲਾ,
ਹਾਂਜੀ, ਲੱਗ ਤੋਂ ਜੈਕਲ ਅੱਠਵੇਂ ਮਹੀਨੇ ਦਾ ਬਾਈ, ਬਾਈ ਦੇ।
ਅੱਠਵੇਂ ਮਹੀਨੇ ਦਾ, ਬਾਈ ਦੇ ਅੱਠਵੇਂ ਮਹੀਨੇ ਦਾ, ਅਲੱਗ ਤੋਂ ਜੈਕ ਵਾਲਾ।
ਹਾਂਜੀ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ
ਮਾਡਲ ਦੋ ਹਜ਼ਾਰ ਬਾਈ ਬਾਈ।
ਦੋ ਹਜ਼ਾਰ ਬਾਈ ਤੇ ਰੇਟ
ਹਾਂਜੀ, ਰੇਟ ਇਹਦਾ ਹੈਗਾ ਤੇਰਾਂ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਬਾਈ।
ਤੇਰਾਂ ਲੱਖ ਪੈਂਹਠ ਹਜ਼ਾਰ।
ਹਾਂਜੀ, ਫਸਟ ਓਨਰ ਆਗਾ, ਨਗਦ ਕੈਸ਼ ਦਾ ਹੈਗਾ, ਨਗਦ ਕੈਸ਼ ਦਾ।
ਤੇ ਦੇਣਾ, ਹਾਂ ਫਸਟ ਓਨਰ, ਨਗਦ ਕੈਸ਼ ਦਾ।
ਹਾਂ ਬਾਈ, ਆ ਬਾਈ ਕੋਈ ਗੱਲ ਨਹੀਂ, ਦੇ ਦਾਂਗੇ ਜਿਵੇਂ ਤੂੰ ਕਹਿਣਾ ਉਵੇਂ ਕਰ ਲਾਂਗੇ, ਕੋਈ ਗੱਲ ਨਹੀਂ।
ਦੇਣਾ ਕਿੰਨੇ ਦਾ ਇਹ? ਨਹੀਂ ਫੇਰ ਵੀ ਖਿੱਚ ਕੇ ਕਰ ਦੇ।
ਇਹ ਤੇਰਾਂ ਲੱਖ ਤੇ ਤੀਹ ਹਜ਼ਾਰ ਰੁਪਈਆ ਦੇ ਦਾਂਗੇ ਬਾਈ,
ਤੇਰਾਂ ਲੱਖ ਤੀਹ ਹਜ਼ਾਰ ਦਾ ਮਿੱਤਰੋ ਬਣੂਗਾ, ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ।
ਪੈਂਤੀ ਹਜ਼ਾਰ ਰੁਪਈਆ ਡਿਸਕਾਊਂਟ ਕਰਤਾ ਬਾਈ
ਹਾਰ ਪਾਇਆ ਪਿਆ, ਪੰਜਾਬ ਨੰਬਰ ਹੈ, ਕੱਲੀ ਫੁਲਕਾਰੀ ਦੀ ਜ਼ਰੂਰਤ ਆ ਸਤਨਾਮ, ਫੁਲਕਾਰੀ ਵੀ ਦੇ ਦੀ, ਫੁਲਕਾਰੀ ਵੀ ਬਾਈ ਦੇ ਦੂਗਾ।
ਪਹਿਲੇ ਨਾ। ਹਾਂ, ਫੁਲਕਾਰੀ ਵੀ ਦੇ ਦਾਂਗੇ, ਕੋਈ ਗੱਲ ਨਹੀਂ ਬਾਈ,
ਟਰੈਕਟਰ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ, ਕੱਲੇ ਡੈਕ ਦੀ ਘਾਟ ਹੈ, ਉਹ ਵੀ ਮੈਂ ਤਾਂ ਕਹਿਣਾ ਜੇ ਕਿਸੇ ਨੇ ਕੀਤਾ ਯਾਰ ਵਿੱਚ ਧਰਾ ਦਿਓ।
ਬਾਈ ਕੱਲੀ ਡਿੱਕ ਦੀ ਘਾਟ ਹੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਠੀਕ ਹੈ। ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ ਫੋਰ ਵੀਲ, ਤੇ ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਵੀਹ ਮਾਡਲ ਆ ਗਿਆ ਬਾਈ।
ਠੀਕ ਹੈ ਜੀ।
ਇਹਦਾ ਕੁਛ ਲਾਉਣ ਦੀ ਲੋੜ ਨਹੀਂ, ਸਾਰਾ ਕੁਝ ਹੀ ਲੱਗਿਆ ਹੋਇਆ ਇਹਦੇ ਤਾਂ ਲੱਗਿਆ ਹੋਇਆ, ਬਥੇਰਾ ਕੁਝ ਹੀ ਲੱਗਿਆ ਹੋਇਆ ਬਾਈ।
ਸਾਰਾ ਕੁਝ ਹੀ ਲੱਗਿਆ ਹੋਇਆ। ਠੀਕ ਹੈ ਜੀ।
ਮੂਰੇ ਚਾਲੀ ਚਾਲੀ ਕਿਲੋ ਵਾਲੇ ਦਾ ਚਾਰ ਪਲੇਟਾਂ ਨੇ ਆਹ ਬਾਈ, ਓਰੀਜਨਲ ਨੇ ਇਹ।
ਵੇਟ। ਠੀਕ ਹੈ ਜੀ। ਠੀਕ ਹੈ ਜੀ।
ਤੇ
ਇਹ ਤਾਂ ਮੈਨੂੰ ਕਿੰਨੇ ਕੁ ਘੰਟੇ ਚੱਲਿਆ ਇਹ?
ਇਹ ਨੌ ਸੌ ਘੰਟੇ ਚੱਲਿਆ ਹੋਇਆ ਇਹ ਵੀ ਬਾਈ, ਨਾਲ ਦੀ ਟਾਇਰ ਟੱਪਾ ਇਹਦੇ ਵੀ।
ਇਹ ਨੌ ਸੌ ਘੰਟੇ ਹੀ ਚੱਲਿਆ ਹੋਇਆ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ। ਨਾਲ ਦੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਮੂਹਰਲੇ ਦਾ ਹੈਗਾ ਪਚੱਤਰ ਪੈਸੇ, ਮਗਰਲੇ ਹੈਗਾ ਪਚਾਸੀ ਪੈਸੇ।
ਮਗਰਲੇ ਪਚਾਸੀ ਪੈਸੇ ਨੇ, ਮੂਹਰਲੇ ਪਚੱਤਰ ਪੈਸੇ।
ਆ ਬਾਰਾਂ ਤੇਰਾਂ ਹਜ਼ਾਰ ਦਾ ਮੈਟ ਹੀ ਆ ਬਾਈ।
ਅੱਛਾ, ਠੀਕ ਹੈ।
ਹਾਂ, ਓਰੀਜਨਲ ਆ ਇਹ।
ਬਾਰਾਂ ਤੇਰਾਂ ਹਜ਼ਾਰ ਦਾ ਤਾਂ ਮੈਟ ਹੀ ਆ ਬਾਈ।
ਹਾਂ,
ਤੇ ਤਿੰਨ ਸਪੀਡ ਚ ਆ?
ਤਿੰਨ ਸਪੀਡ ਚ ਆ, ਚਾਰ ਸਪੀਡ ਆ ਵਾਲਾ ਕੇ ਗੇਅਰ ਪ੍ਰੋ ਆ ਬਾਈ ਇਹ।
ਠੀਕ, ਗੇਅਰ ਪ੍ਰੋ ਹੈ, ਚਾਰ speed ਹੈ।
ਹਾਂ, ਚਾਰ ਸਪੀਡ A B C D ਆ। ਹਾਂ,
ਠੀਕ ਹੈ। ਤੇ ਕਨੋਪੀ ਵਗੈਰਾ ਲੱਗੀ ਹੋਈ ਆ, ਸਾਊਂਡ ਸਿਸਟਮ ਵਿੱਚ ਜਾਊ ਮਿੱਤਰੋ। ਟਰੈਕਟਰ ਚੰਗਾ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਇਹ
ਦੋ ਹਜ਼ਾਰ ਵੀਹ ਆ ਬਾਈ, ਪਹਿਲੇ ਨਾਂਗ ਆ ਇਹ ਵੀ।
ਪਹਿਲੇ ਨਾ ਹੈ, ਦੋ ਹਜ਼ਾਰ ਵੀਹ ਮਾਡਲ ਦਾ ਰੇਟ ਕਿੰਨਾ ਰੱਖਤਾ ਸਤਨਾਮ?
ਹਾਂਜੀ, ਰੇਟ ਹੈਗਾ ਇਹਦਾ ਗਿਆਰਾਂ ਲੱਖ ਤੇ ਪੱਚੀ ਹਜ਼ਾਰ ਰੁਪਿਆ ਬਾਈ।
ਗਿਆਰਾਂ ਲੱਖ ਪੱਚੀ ਹਜ਼ਾਰ।
ਹਾਂਜੀ, ਗਿਆਰਾਂ ਲੱਖ ਰੁਪਿਆ ਦੇ ਦਾਂਗੇ ਬਾਈ।
ਤੇ ਦੇਣਾ ਕਿੰਨੇ ਦਾ ਸਤਨਾਮ? ਪੂਰੇ ਦਾ?
ਹਾਂ,
ਪੂਰੇ ਗਿਆਰਾਂ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ।
ਟਰੈਕਟਰ ਦਾ ਰੁਪਈਏ ਦਾ ਫਾਲਟ ਨਹੀਂ ਕੱਢ ਸਕਦਾ ਆਪਣੇ ਤਿੰਨ ਨੇ, ਤਿੰਨਾਂ ਜਮਾ ਜਮਾ ਕੋਕੇ ਵਰਗੇ ਨੇ ਬਾਈ ਤਿੰਨੀ।
ਠੀਕ ਹੈ।
ਹਾਂ, ਇਹ ਰੁਪਈਏ ਦਾ ਵੀ ਨੀ ਨਿਕਲਣਾ।
ਰੁਪਈਏ ਦਾ ਫਲਟ ਨਹੀਂ ਨਿਕਲਦਾ, ਰੁਪਈਏ ਦਾ ਵੀ ਫਲਟ ਨਹੀਂ ਕੋਈ ਕੱਢ ਸਕਦਾ ਬਾਈ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਛਪੰਜਾ ਵੀ ਹਾਲੈਂਡ, ਇਹਦੇ ਬਾਰੇ ਦੱਸੀ ਬਾਈ।
ਇਹ ਜਮਾਨਾ ਮੈਂ ਚਾਰ ਸੌ ਘੰਟੇ ਚੱਲਿਆ ਹੋਇਆ ਬਾਈ ਕੁੱਲੀ।
ਕੁੱਲੀ
ਹਾਂ, ਟਾਇਰਾਂ ਦੇ ਜਿਹੜਾ ਪਲੱਸ ਪਿਆ ਬਾਈ ਇਹਨਾਂ ਦੇ, ਪਲੱਸ ਪਿਆਗਾ,
ਟਾਇਰਾਂ ਦੇ ਪਲੱਸ ਅਜੇ ਪਿਆ ਮਿੱਤਰੋ, ਚਾਰ ਸੌ ਘੰਟੇ ਕੁੱਲ ਚੱਲਿਆ ਹੋਇਆ ਟਰੈਕਟਰ ਦੇਖ ਸਕਦੇ ਹੋ ਤੁਸੀਂ। ਆਰ ਪਾਇਆ ਪਿਆ, ਫੁਲਕਾਰੀ ਦੀ ਜ਼ਰੂਰਤ ਹੈ ਉਹ ਇਹ ਦੇ ਦੇਣਗੇ।
ਜਮਾ ਨਵਾਂ ਹੀ ਆ, ਪਹਿਲੇ ਨਾਂਗਾ ਆ ਪਿਆ, ਦੇਖ ਇਹ ਪਿਆ ਉਵੇਂ ਹਜੇ।
ਪਹਿਲੇ ਨਾ ਆਹ ਦੇਖੋ, ਈ ਉਵੇਂ ਜ਼ਿਕਰ ਪਿਆ ਬਾਈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਕੰਪਨੀ ਦੀ ਹੈ।
ਹਾਂਜੀ, ਇਹ ਕੰਪਨੀ ਫਿਟਡ ਆਉਂਦੀ ਆ ਬਾਈ ਇਹਦੇ।
ਠੀਕ ਹੈ ਜੀ। ਤੇ ਟਰੈਕਟਰ ਚੰਗਾ ਹੈ, ਟਰੈਕਟਰ ਦੇਖ ਸਕਦੇ ਹੋ। ਫੋਰ ਵੀਲ ਚ ਤਿੰਨ ਸਪੀਡ, ਡਬਲ ਡਿਸਟ੍ਰੀਬਿਊਟਰ ਚ, ਬਾਈ ਮਾਡਲ, ਅਲੱਗ ਤੋਂ ਚੈੱਕ ਵਾਲਾ ਇਹ ਵੀ, ਕੰਪੈਸਿਟੀ ਚੈੱਕ ਕਹਿ ਦਿੰਦੇ ਆ ਇਹਨੂੰ।
ਤਿੰਨ ਸਪੀਡ ਬਾਈ, ਡਬਲ ਡਿਸਟ੍ਰੀਬਿਊਟਰ, ਬਾਈ ਮਾਡਲ ਆ ਇਹ। ਹਾਂਜੀ, ਲੱਗ ਤੋਂ ਜੈਕ ਵਾਲਾ। ਹਾਂ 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 ਬਾਈ, ਇਹ ਤਾਂ ਨਹੀਂ ਲੋੜ ਪੈਂਦੀ, ਉਹੀ ਬਥੇਰਾ ਵੱਡਾ ਬਾਈ।
ਹਾਂ, ਤੇ ਠੀਕ ਹੈ ਜੀ। ਤੇ ਮਾਡਲ ਇਹ
ਹਾਂ, ਦੋ ਹਜ਼ਾਰ ਬਾਈ, ਬਾਈ ਦੇ ਅੱਠ ਸੱਤਵੇਂ ਮਹੀਨੇ ਦਾ ਬਾਈ ਇਹ।
ਬਾਈ ਦੇ ਸੱਤਵੇਂ ਮਹੀਨੇ ਦਾ।
ਹਾਂ, ਰੇਟ ਇਹਦਾ ਹੈਗਾ ਤੇਰਾਂ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਬਾਈ।
ਤੇ ਰੇਟ ਦੇਣਾ ਕਿੰਨੇ ਦਾ?
ਇਹ ਤੇਰਾਂ ਲੱਖ ਰੁਪਈਆ ਦੇ ਦਾਂਗੇ ਬਾਈ, ਤੇਰਾਂ ਲੱਖ।
ਪੂਰੇ ਤੇਰਾਂ, ਪੈਂਤੀ ਡਿਸਕਾਊਂਟ, ਪੈਂਤੀ ਹਜ਼ਾਰ ਰੁਪਇਆ ਮਿੱਤਰੋ ਇਹ ਚੋਂ ਡਿਸਕਾਊਂਟ ਹੈ।
ਹਾਂ,
ਪੂਰੇ ਤੇਰਾਂ ਲੱਖ ਦਾ ਬਾਈ ਕਹਿੰਦੇ ਟਰੈਕਟਰ ਦੇ ਦਿਆਂਗੇ। ਤੇ ਇਸ ਤੋਂ ਇਲਾਵਾ ਸਤਨਾਮ ਹੋਰ ਵੀ ਹੁੰਦੇ ਆ?
ਹੋਰ ਬਥੇਰੇ ਆ, ਸ਼ੋਰੂਮ ਭਰਿਆ ਖੜਾ ਬਾਈ।
ਠੀਕ ਹੈ ਜੀ।
ਹਾਂਜੀ,
ਤੇ ਤੇਰੇ ਕੋਲੇ ਕਿੰਨੇ ਨੇ
ਆਪਣੇ ਆ ਤਿੰਨ ਨੇ ਇਸ ਟਾਈਮ ਬਾਈ।
ਇਸ ਟਾਈਮ?
ਹਾਂ, ਤਿੰਨ ਚਾਰ ਗਏ ਹੋਏ ਟਰੈਕਟਰ ਕਿਰਾਏ ਤੇ।
ਤਿੰਨ ਚਾਰ ਕਿਰਾਏ ਤੇ ਗਏ ਹੋਏ ਨੇ।
ਹਾਂ, ਵਿੱਚ ਵੀ ਕੱਟ ਲਾਂਗੇ ਬਾਈ, ਲੋਨ ਵੀ ਹੋ ਜਾਊਗਾ, ਵਿੱਚ ਵੀ ਕੱਟ ਲਾਂਗੇ ਬਾਈ।
ਤੇ ਵਿੱਚ ਵੀ ਕੱਟ ਲੈਂਦੇ ਹੋ? ਠੀਕ ਹੈ। ਹਾਂ, ਲੋਨ ਵੀ ਹੋ ਜੂ, ਵਿੱਚ ਵੀ ਕੱਟ ਲਓਗੇ।
ਹਾਂ ਹਾਂ,
ਤੇ ਜੇ ਕੋਈ ਅਲੱਗ ਤੋਂ ਵੇਚਣਾ ਚਾਹੁੰਦਾ ਹੋਇਆ ਉਹ ਵੀ ਲੈ ਲਓਗੇ?
ਉਹ ਵੀ ਲੈ ਲਾਂਗੇ, ਕੋਈ ਗੱਲ ਨਹੀਂ। ਹਾਂ ਹਾਂ ਬਾਈ,
ਠੀਕ ਹੈ। ਉਹ ਮਾਲ ਮੁੱਲ ਕਿ ਨਾ ਮਾੜਾ ਮੋਟਾ ਵਧੀਆ ਲਾ ਦਿੰਦੇ ਹੋ ਪੈਸੇ?
ਪੂਰੇ ਬਾਈ, ਪੂਰੇ ਰੁਪਈਏ ਦਾ ਰੁਪਈਏ 'ਚ ਚੱਲਣਾਗਾ।
ਠੀਕ ਹੈ।
ਹਾਂਜੀ,
ਤੇ ਲੋਕੇਸ਼ਨ ਫੇਰ ਬੋਲ ਦੇ।
ਲੋਕੇਸ਼ਨ ਆਪਣੀ ਹੈਗਾ ਬਰਨਾਲੇ ਦੇ ਨਾਲ ਹੰਡਿਆਇਆ, ਹੰਡਿਆਇਆ ਨੇੜੇ ਚੌਂਕ ਨਾਲਾ ਨੀਅਰ ਬਈ ਆਪਣਾ ਹੋਟਲ ਆ ਇਸ ਨਾਲ।
ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਛਿਆਸੀ ਨੌ ਪਚਾਨਵੇਂ ਦਸ ਪੰਜ ਸੌ ਅੱਠ ਬਾਈ, ਛਿਆਸੀ ਨੌ ਪਚਾਨਵੇਂ ਦਸ ਪੰਜ ਸੌ ਅੱਠ ਹਾਊਸ ਸਤਨਾਮ ਦਿਓਲ ਬਾਈ।
ਤੇ ਮੋਬਾਈਲ ਨੰਬਰ ਕਿੰਨਾ? ਠੀਕ ਹੈ ਜੀ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਬਾਈ ਤੁਸੀਂ। ਤਿੰਨੇ ਟਰੈਕਟਰਾਂ ਚੋਂ ਫੋਰ ਵੀਲ ਟਰੈਕਟਰ ਨੇ ਤੇ ਦੋ ਛਪੰਜਾ ਵੀਹ ਇੱਕ ਚੁਰੰਜਾ ਪੰਜ ਜੌਂਡੀਅਰ।
ਜਮਾਂ ਨਵੇਂ ਵਰਗੇ ਨੇ ਤਿੰਨੇ ਬਾਈ।
ਇਹਨਾਂ ਚੋਂ ਜੇ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।